ਪੰਜਾਬ 'ਚ ਵਿਆਹ ਦੇ ਮੌਕੇ ਤੇ ਡੀਜੇ ਤੇ ਨੱਚਦੇ ਥੜਕਦੇ ਲੋਕ ਗੋਲੀਆਂ ਚਲਾ ਕੇ ਕਦੋਂ ਕਿਸੇ ਦੀ ਮੌਤ ਨੂੰ ਬੁਲਾਵਾ ਦੇ ਦਿੰਦੇ ਨੇ, ਇਸ ਤਰ੍ਹਾਂ ਦੀਆਂ ਕਈ ਘਟਨਾਵਾਂ ਪੰਜਾਬ 'ਚ ਹੁਣ ਤੱਕ ਵਾਪਰ ਚੁੱਕੀਆਂ ਨੇ। ਕਾਫੀ ਟਾਈਮ ਪਹਿਲਾਂ ਇੱਕ ਲੜਕੀ ਵੀ ਇਸੇ ਤਰ੍ਹਾਂ ਕਿਸੇ ਦੀ ਗੋਲੀ ਦਾ ਸ਼ਿਕਾਰ ਹੋ ਗਈ ਸੀ। ਜਦੋਂ ਉਹ ਸਟੇਜ ਤੇ ਡਾਂਸ ਕਰ ਰਹੀ ਸੀ ਤਾਂ ਡੀਜੇ ਦੀ ਧੁਨ ਤੇ ਨੱਚਦੇ ਇੱਕ ਵਿਅਕਤੀ ਨੇ ਉਸ ਨੂੰ ਗੋਲੀ ਮਾਰ ਦਿੱਤੀ ਸੀ। ਤੇ ਇਸੇ ਤਰ੍ਹਾਂ ਦੀ ਇੱਕ ਹੋਰ ਘਟਨਾ ਸਾਹਮਣੇ ਆਈ ਹੈ, ਜਦੋਂ ਵਿਆਹ ਦੀਆਂ ਖੁਸ਼ੀਆਂ ਦੇ ਵਿੱਚ ਮਾਤਮ ਛਾ ਗਿਆ। ਆਪਣੇ ਵਿਆਹ ਦੀ ਪਾਰਟੀ ਦੇ ਦੌਰਾਨ ਫੌਜੀ ਦੀ ਗੋਲੀ ਲੱਗਣ ਨਾਲ ਮੌਤ ਹੋ ਗਈ। ਦਰਅਸਲ ਇੱਕ ਦੋਸਤ ਵਿਆਹ ਦੀ ਖੁਸ਼ੀ ਮਨਾਉਂਦੇ ਸਮੇਂ ਫਾਇਰਿੰਗ ਕਰ ਰਿਹਾ ਸੀ ਤੇ ਇਹ ਫਾਇਰਿੰਗ ਦੌਰਾਨ ਗੋਲੀ ਅਠਾਈ ਸਾਲ ਦੇ ਗੁਰਸੇਵਕ ਸਿੰਘ ਨੂੰ ਲੱਗੀ। ਗੁਰਸੇਵਕ ਸਿੰਘ ਖਡੂਰ ਸਾਹਿਬ ਦਾ ਰਹਿਣ ਵਾਲਾ ਸੀ, ਦੋ ਭੈਣਾਂ ਦਾ ਇਕਲੌਤਾ ਭਰਾ ਸੀ ਤੇ ਪੱਚੀ ਜਨਵਰੀ ਨੂੰ ਸੰਦੀਪ ਕੌਰ ਨਾਲ ਉਸ ਦਾ ਵਿਆਹ ਹੋਇਆ ਸੀ। ਅਠਾਰਾਂ ਸਿੱਖ ਬਟਾਲੀਅਨ ਵਿੱਚ ਤੈਨਾਤ ਸੀ। ਗੁਰਸੇਵਕ ਸਿੰਘ ਡਿਬਰੂਗੜ੍ਹ ਅਸਾਮ ਵਿੱਚ ਡਿਊਟੀ ਕਰ ਰਿਹਾ ਸੀ ਤੇ ਪਿਛਲੇ ਨੌਂ ਸਾਲ ਤੋਂ ਫੌਜ ਵਿੱਚ ਸੇਵਾਵਾਂ ਦੇ ਰਿਹਾ ਸੀ। ਇਹ ਘਟਨਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਦੇ ਪਿੰਡ ਮਲਮੋਰੀ ਵਿੱਚ ਹੋਈ ਹੈ। ਪੁਲਿਸ ਨੇ ਕੇਸ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਗੁਰਸੇਵਕ ਸਿੰਘ ਆਪਣੇ ਫੌਜ ਵਿੱਚ ਤੈਨਾਤ ਜਿਗਰੀ ਯਾਰ ਜੋਬਨ ਸਿੰਘ ਦੇ ਨਾਲ ਵਿਆਹ ਤੋਂ ਬਾਅਦ ਘਰ 'ਚ ਮਨਾਏ ਜਾ ਰਹੇ ਜਸ਼ਨ 'ਚ ਸ਼ਾਮਲ ਹੋਇਆ ਸੀ। ਇਸ ਦੌਰਾਨ ਜਦੋਂ ਡੀਜੇ ਦੀ ਤਾਲ ਤੇ ਭੰਗੜੇ ਪਾਏ ਜਾ ਰਹੇ ਸਨ ਤਾਂ ਫੌਜ ਵਿੱਚੋਂ ਛੁੱਟੀ ਆਏ ਯਾਰਾਂ ਦੋਸਤਾਂ ਨੇ ਖੁਸ਼ੀ ਮਨਾਉਂਦੇ ਹੋਏ ਹਵਾਈ ਫਾਇਰਿੰਗ ਕਰ ਦਿੱਤੀ। ਇਸ ਫਾਇਰਿੰਗ ਦੌਰਾਨ ਗੋਲੀ ਅਚਾਨਕ ਗੁਰਸੇਵਕ ਸਿੰਘ ਨੂੰ ਜਾ ਲੱਗੀ, ਜਿਸ ਦੀ ਮੌਕੇ ਤੇ ਹੀ ਮੌਤ ਹੋ ਗਈ।
ਇੱਕ ਕੱਲ ਨਾਈਟ ਦੇ ਸਮੇਂ ਇੱਕ ਇਨਸੀਡੈਂਟ ਰਿਪੋਰਟ ਕੀਤਾ ਗਿਆ ਸੀਗਾ। ਮਲਮੋਰੀ ਪਿੰਡ ਵਿੱਚ ਜੋਬਨ ਅ, ਪ੍ਰੀਤ ਸਿੰਘ ਦੇ ਘਰੇ ਅ, ਦੋ ਲੋਕ ਇਕੱਠੇ ਹੋਏ ਸੀਗੇ, ਜਿਹਦੇ ਵਿੱਚ ਇੱਕ ਸਰੋਵਰ ਸਿੰਘ ਸੀਗਾ ਤੇ ਦੂਸਰਾ ਗੁਰਸੇਵਕ ਸਿੰਘ ਸੀਗਾ। ਮੈਰਿਜ ਫੰਕਸ਼ਨ ਵੇਖਣ ਵਾਸਤੇ ਉੱਥੇ ਇਕੱਠੇ ਹੋਏ ਸੀਗੇ। ਇੱਥੇ ਵੈਪਨ ਨਾਲ ਫਾਇਰਿੰਗ ਕਰਨ ਦੇ ਅ, ਆਪਸ ਵਿੱਚ ਇਹਨਾਂ ਦਾ ਮੁੱਦੇ ਨੂੰ ਲੈ ਕੇ ਆਪਸ 'ਚ ਇਹਨਾਂ ਦਾ ਅ, ਤਕਰਾਰਬਾਜ਼ੀ ਹੋਈ ਤੇ ਉਹ ਦੋਨੋਂ ਬੰਦਿਆਂ ਵਿੱਚ ਸੀਗਾ ਕਿ ਵੀ ਮੈਂ ਫਾਇਰ ਕਰੂੰਗਾ ਜਾਂ ਉਹ ਦੂਜਾ ਫਾਇਰ ਕਰੇਗਾ। ਤੇ ਇਹਦੇ ਵਿੱਚ ਹੀ ਜਿਹੜਾ ਹੈਗਾ ਇੱਕ ਜਿਹੜਾ ਸਰੋਵਰ ਸਿੰਘ ਸੀਗਾ, ਉਹਦੇ ਅ, ਹੱਥ ਨਾਲ ਜਿਹੜਾ ਵੈਪਨ ਸੀਗਾ ਉਹ ਉਹਦੀ ਬੁਲਟ ਇੰਜਰੀ ਹੋਈ ਗੁਰਸੇਵਕ ਸਿੰਘ ਨੂੰ ਤੇ ਅ, ਗੁਰਸੇਵਕ ਸਿੰਘ ਦੀ ਉੱਥੇ ਫਿਰ ਡੈਥ ਹੋ ਗਈ, ਜਿਹਦੇ ਤੇ ਪਰਿਵਾਰ ਦੇ ਬਿਆਨਾਂ ਤੇ ਪੁਲਿਸ ਵੱਲੋਂ ਪਰਚਾ ਦਰਜ ਕੀਤਾ ਗਿਆ ਹੈਗਾ। ਪੁਲਿਸ ਵੱਲੋਂ ਇਮੀਡੀਏਟਲੀ ਰਸ਼ ਕਰਦੇ ਹੋਏ ਜਿਹੜਾ ਦੋਸ਼ੀ ਸਰੋਵਰ ਸਿੰਘ ਸੀਗਾ, ਉਹਨੂੰ ਅਰੈਸਟ ਕਰ ਲਿੱਤਾ ਗਿਆ ਹੈਗਾ, ਨਾਲ ਹੀ ਦੋ ਵੈਪਨ ਵੀ ਬਰਾਮਦ ਕਰ ਲਿੱਤੇ ਗਏ ਹੈਗੇ। Thank you.
Punjab 'ਚ ਵਿਆਹ ਦੇ ਮੌਕੇ ਤੇ ਡੀਜੇ ਤੇ ਨੱਚਦੇ ਥੜਕਦੇ ਲੋਕ ਗੋਲੀਆਂ ਚਲਾ ਕੇ ਕਦੋਂ ਕਿਸੇ ਦੀ ਮੌਤ ਨੂੰ ਬੁਲਾਵਾ ਦੇ ਦਿੰਦੇ ਨੇ, ਇਸ ਤਰ੍ਹਾਂ ਦੀਆਂ ਕਈ ਘਟਨਾਵਾਂ ਪੰਜਾਬ 'ਚ ਹੁਣ ਤੱਕ ਵਾਪਰ ਚੁੱਕੀਆਂ ਨੇ। ਕਾਫੀ ਟਾਈਮ ਪਹਿਲਾਂ ਇੱਕ ਲੜਕੀ ਵੀ ਇਸੇ ਤਰ੍ਹਾਂ ਕਿਸੇ ਦੀ ਗੋਲੀ ਦਾ ਸ਼ਿਕਾਰ ਹੋ ਗਈ ਸੀ। ਜਦੋਂ ਉਹ ਸਟੇਜ ਤੇ ਡਾਂਸ ਕਰ ਰਹੀ ਸੀ ਤਾਂ ਡੀਜੇ ਦੀ ਧੁਨ ਤੇ ਨੱਚਦੇ ਇੱਕ ਵਿਅਕਤੀ ਨੇ ਉਸ ਨੂੰ ਗੋਲੀ ਮਾਰ ਦਿੱਤੀ ਸੀ। ਤੇ ਇਸੇ ਤਰ੍ਹਾਂ ਦੀ ਇੱਕ ਹੋਰ ਘਟਨਾ ਸਾਹਮਣੇ ਆਈ ਹੈ, ਜਦੋਂ ਵਿਆਹ ਦੀਆਂ ਖੁਸ਼ੀਆਂ ਦੇ ਵਿੱਚ ਮਾਤਮ ਛਾ ਗਿਆ। ਆਪਣੇ ਵਿਆਹ ਦੀ ਪਾਰਟੀ ਦੇ ਦੌਰਾਨ ਫੌਜੀ ਦੀ ਗੋਲੀ ਲੱਗਣ ਨਾਲ ਮੌਤ ਹੋ ਗਈ। ਦਰਅਸਲ ਇੱਕ ਦੋਸਤ ਵਿਆਹ ਦੀ ਖੁਸ਼ੀ ਮਨਾਉਂਦੇ ਸਮੇਂ ਫਾਇਰਿੰਗ ਕਰ ਰਿਹਾ ਸੀ ਤੇ ਇਹ ਫਾਇਰਿੰਗ ਦੌਰਾਨ ਗੋਲੀ ਅਠਾਈ ਸਾਲ ਦੇ ਗੁਰਸੇਵਕ ਸਿੰਘ ਨੂੰ ਲੱਗੀ। ਗੁਰਸੇਵਕ ਸਿੰਘ ਖਡੂਰ ਸਾਹਿਬ ਦਾ ਰਹਿਣ ਵਾਲਾ ਸੀ, ਦੋ ਭੈਣਾਂ ਦਾ ਇਕਲੌਤਾ ਭਰਾ ਸੀ ਤੇ ਪੱਚੀ ਜਨਵਰੀ ਨੂੰ ਸੰਦੀਪ ਕੌਰ ਨਾਲ ਉਸ ਦਾ ਵਿਆਹ ਹੋਇਆ ਸੀ। ਅਠਾਰਾਂ ਸਿੱਖ ਬਟਾਲੀਅਨ ਵਿੱਚ ਤੈਨਾਤ ਸੀ। ਗੁਰਸੇਵਕ ਸਿੰਘ ਡਿਬਰੂਗੜ੍ਹ ਅਸਾਮ ਵਿੱਚ ਡਿਊਟੀ ਕਰ ਰਿਹਾ ਸੀ ਤੇ ਪਿਛਲੇ ਨੌਂ ਸਾਲ ਤੋਂ ਫੌਜ ਵਿੱਚ ਸੇਵਾਵਾਂ ਦੇ ਰਿਹਾ ਸੀ। ਇਹ ਘਟਨਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਦੇ ਪਿੰਡ ਮਲਮੋਰੀ ਵਿੱਚ ਹੋਈ ਹੈ। ਪੁਲਿਸ ਨੇ ਕੇਸ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਗੁਰਸੇਵਕ ਸਿੰਘ ਆਪਣੇ ਫੌਜ ਵਿੱਚ ਤੈਨਾਤ ਜਿਗਰੀ ਯਾਰ ਜੋਬਨ ਸਿੰਘ ਦੇ ਨਾਲ ਵਿਆਹ ਤੋਂ ਬਾਅਦ ਘਰ 'ਚ ਮਨਾਏ ਜਾ ਰਹੇ ਜਸ਼ਨ 'ਚ ਸ਼ਾਮਲ ਹੋਇਆ ਸੀ। ਇਸ ਦੌਰਾਨ ਜਦੋਂ ਡੀਜੇ ਦੀ ਤਾਲ ਤੇ ਭੰਗੜੇ ਪਾਏ ਜਾ ਰਹੇ ਸਨ ਤਾਂ ਫੌਜ ਵਿੱਚੋਂ ਛੁੱਟੀ ਆਏ ਯਾਰਾਂ ਦੋਸਤਾਂ ਨੇ ਖੁਸ਼ੀ ਮਨਾਉਂਦੇ ਹੋਏ ਹਵਾਈ ਫਾਇਰਿੰਗ ਕਰ ਦਿੱਤੀ। ਇਸ ਫਾਇਰਿੰਗ ਦੌਰਾਨ ਗੋਲੀ ਅਚਾਨਕ ਗੁਰਸੇਵਕ ਸਿੰਘ ਨੂੰ ਜਾ ਲੱਗੀ, ਜਿਸ ਦੀ ਮੌਕੇ ਤੇ ਹੀ ਮੌਤ ਹੋ ਗਈ।
ਇੱਕ ਕੱਲ ਨਾਈਟ ਦੇ ਸਮੇਂ ਇੱਕ ਇਨਸੀਡੈਂਟ ਰਿਪੋਰਟ ਕੀਤਾ ਗਿਆ ਸੀਗਾ। ਮਲਮੋਰੀ ਪਿੰਡ ਵਿੱਚ ਜੋਬਨ ਅ, ਪ੍ਰੀਤ ਸਿੰਘ ਦੇ ਘਰੇ ਅ, ਦੋ ਲੋਕ ਇਕੱਠੇ ਹੋਏ ਸੀਗੇ, ਜਿਹਦੇ ਵਿੱਚ ਇੱਕ ਸਰੋਵਰ ਸਿੰਘ ਸੀਗਾ ਤੇ ਦੂਸਰਾ ਗੁਰਸੇਵਕ ਸਿੰਘ ਸੀਗਾ। ਮੈਰਿਜ ਫੰਕਸ਼ਨ ਵੇਖਣ ਵਾਸਤੇ ਉੱਥੇ ਇਕੱਠੇ ਹੋਏ ਸੀਗੇ। ਇੱਥੇ ਵੈਪਨ ਨਾਲ ਫਾਇਰਿੰਗ ਕਰਨ ਦੇ ਅ, ਆਪਸ ਵਿੱਚ ਇਹਨਾਂ ਦਾ ਮੁੱਦੇ ਨੂੰ ਲੈ ਕੇ ਆਪਸ 'ਚ ਇਹਨਾਂ ਦਾ ਅ, ਤਕਰਾਰਬਾਜ਼ੀ ਹੋਈ ਤੇ ਉਹ ਦੋਨੋਂ ਬੰਦਿਆਂ ਵਿੱਚ ਸੀਗਾ ਕਿ ਵੀ ਮੈਂ ਫਾਇਰ ਕਰੂੰਗਾ ਜਾਂ ਉਹ ਦੂਜਾ ਫਾਇਰ ਕਰੇਗਾ, ਤੇ ਇਹਦੇ ਵਿੱਚ ਹੀ ਜਿਹੜਾ ਹੈਗਾ ਇੱਕ ਜਿਹੜਾ ਸਰੋਵਰ ਸਿੰਘ ਸੀਗਾ, ਉਹਦੇ ਅ, ਹੱਥ ਨਾਲ ਜਿਹੜਾ ਵੈਪਨ ਸੀਗਾ ਉਹ ਉਹਦੀ ਬੁਲਟ ਇੰਜਰੀ ਹੋਈ ਗੁਰਸੇਵਕ ਸਿੰਘ ਨੂੰ ਤੇ ਅ, ਗੁਰਸੇਵਕ ਸਿੰਘ ਦੀ ਉੱਥੇ ਫਿਰ ਡੈਥ ਹੋ ਗਈ, ਜਿਹਦੇ ਤੇ ਪਰਿਵਾਰ ਦੇ ਬਿਆਨਾਂ ਤੇ ਪੁਲਿਸ ਵੱਲੋਂ ਪਰਚਾ ਦਰਜ ਕੀਤਾ ਗਿਆ ਹੈਗਾ। ਪੁਲਿਸ ਵੱਲੋਂ ਇਮੀਡੀਏਟਲੀ ਰਸ਼ ਕਰਦੇ ਹੋਏ ਜਿਹੜਾ ਦੋਸ਼ੀ ਸਰੋਵਰ ਸਿੰਘ ਸੀਗਾ, ਉਹਨੂੰ ਅਰੈਸਟ ਕਰ ਲਿੱਤਾ ਗਿਆ ਹੈਗਾ, ਨਾਲ ਹੀ ਦੋ ਵੈਪਨ ਵੀ ਬਰਾਮਦ ਕਰ ਲਿੱਤੇ ਗਏ ਹੈਗੇ। Thank you.